Today time TV ਦੇਖਣ ਵਾਲੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਪ੍ਰਸਿੱਧ ਗਾਇਕ ਅਤੇ ਅਦਾਕਾਰ ਦਿਲਜੀਤ ਦੋਸਾਂਝ ਦਾ ਨਾਮ ਆਏ ਦਿਨ ਚਰਚਾ ਜਾਂ ਸੁਰਖੀਆਂ ਵਿੱਚ ਰਹਿੰਦਾ ਹੈ। ਜਿੱਥੇ ਅੱਜਕੱਲ੍ਹ ਦਿਲਜੀਤ ਆਪਣੀ 12 ਅਪ੍ਰੈਲ ਨੂੰ ਰਿਲੀਜ਼ ਹੋ ਰਹੀ ਗਾਇਕ ਅਮਰ ਸਿੰਘ ਚਮਕੀਲਾ ਦੀ ਬਾਇਓਗ੍ਰਾਫੀ ਤੇ ਬਣੀ ਫਿਲਮ ਅਮਰ ਸਿੰਘ ਚਮਕੀਲਾ ਨਾਲ ਕਾਫੀ ਚਰਚਾ ਵਿੱਚ ਹੈ, ਉੱਥੇ ਹੀ ਉਹ ਬੀਤੇ ਦਿਨੀ ਮੁਕੇਸ਼ ਅੰਬਾਨੀ ਦੇ ਬੇਟੇ ਅਨੰਤ ਅੰਬਾਨੀ ਦੀ ਪ੍ਰੀ ਵੈਡਿੰਗ ਸੈਰੇਮਨੀ ਦੌਰਾਨ ਦਿੱਤੀ ਆਪਣੀ ਲਾਈਵ ਪਰਫਾਰਮੈਂਸ ਨਾਲ ਖੂਬ ਚਰਚਾ ਵਿੱਚ ਰਿਹਾ। ਦਿਲਜੀਤ ਕਈ ਦਿਨਾਂ ਤੋਂ ਕੁਝ ਵਾਇਰਲ ਵੀਡੀਓਜ਼ ਕਾਰਨ ਵੀ ਚਰਚਾ ਵਿੱਚ ਹੈ। ਇਹਨਾਂ ਵੀਡੀਓਜ਼ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਅਨੰਤ ਅੰਬਾਨੀ ਦੀ ਪ੍ਰੀ ਵੈਡਿੰਗ ਸੈਰੇਮਨੀ ਸਮੇਂ ਦਿਲਜੀਤ ਉੱਥੇ ਗਾਇਕ ਸਿੱਧੂ ਮੂਸੇਵਾਲੇ ਦਾ ਵੀ ਜ਼ਿਕਰ ਕਰਦਾ ਹੈ ਅਤੇ ਉੱਥੇ ਗਾਉਂਦਿਆਂ ਹੋਇਆਂ ਉਹ ਕਹਿ ਰਿਹਾ ਹੈ ਕਿ ਮੂਸੇਵਾਲਾ ਨਾਮ ਦਿਲਾਂ ਉੱਤੇ ਲਿਖਿਆ ਬਈ ਖਾਸਾ ਜ਼ੋਰ ਲੱਗ ਜੂ ਮਿਟਾਉਣ ਵਾਸਤੇ। ਦਰਅਸਲ ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਇਹ ਉਹਨਾਂ ਵਾਇਰਲ ਵੀਡੀਓਜ਼ ਲਈ ਹੀ ਬਣਾਈ ਹੈ। ਪਹਿਲਾਂ ਤੁਸੀਂ ਉਹ ਵਾਇਰਲ ਵੀਡੀਓਜ਼ ਹੀ ਦੇਖ ਲਵੋ, ਬਾਕੀ ਗੱਲ ਬਾਅਦ ਵਿੱਚ ਕਰਦੇ ਹਾਂ।
ਮੂਸੇ ਵਾਲਾ ਨਾਮ ਦਿਲਾਂ ਉੱਤੇ ਲਿਖਿਆ, ਖਾਸਾ ਜ਼ੋਰ ਲੱਗ ਜੂ ਮਿਟਾਉਣ ਵਾਸਤੇ। ਉਹ ਮੂਸੇ ਵਾਲਾ ਨਾਮ ਦਿਲਾਂ ਉੱਤੇ ਲਿਖਿਆ, ਬਾਈ ਖਾਸਾ ਜ਼ੋਰ ਲੱਗ ਜੂ ਮਿਟਾਉਣ ਵਾਸਤੇ।
ਤੁਸੀਂ ਵੀਡੀਓਜ਼ ਵਿੱਚ ਦੇਖਿਆ ਕਿ ਆਵਾਜ਼ ਤਾਂ ਦਿਲਜੀਤ ਦੀ ਹੀ ਹੈ, ਪਰ ਦਿਲਜੀਤ ਦੀ ਲਿਪਸ ਮੂਵਮੈਂਟ ਦਾ ਮਿਲਾਨ ਨਹੀਂ ਹੋ ਰਿਹਾ। ਜੀ ਹਾਂ, ਇਹ ਆਵਾਜ਼ ਤਾਂ ਦਿਲਜੀਤ ਦੀ ਹੀ ਹੈ ਅਤੇ ਦਿਲਜੀਤ ਨੇ ਸਿੱਧੂ ਮੂਸੇਵਾਲਾ ਲਈ ਇਹ ਗੱਲ ਕਹੀ ਵੀ ਜ਼ਰੂਰ ਹੈ, ਪਰ ਆਪਣੇ ਕਿਸੇ ਹੋਰ ਲਾਈਵ ਸ਼ੋਅ ਦੌਰਾਨ ਕਹੀ ਹੈ। ਉਹ ਵੀਡੀਓ ਵੀ ਅਸੀਂ ਤੁਹਾਨੂੰ ਇੱਥੇ ਦਿਖਾਉਂਦੇ ਹਾਂ। ਪਰ ਅਨੰਤ ਅੰਬਾਨੀ ਦੀ ਪ੍ਰੀ ਵੈਡਿੰਗ ਸੈਰੇਮਨੀ ਸਮੇਂ ਦਿਲਜੀਤ ਨੇ ਸਿੱਧੂ ਮੂਸੇਵਾਲਾ ਬਾਰੇ ਕੁਝ ਵੀ ਨਹੀਂ ਕਿਹਾ। ਇਹਨਾਂ ਵੀਡੀਓਜ਼ ਵਿੱਚ ਦਿਲਜੀਤ ਦੀ ਆਵਾਜ਼ ਐਡਿਟ ਕਰਕੇ ਪਾਈ ਹੋਈ ਹੈ। ਇਸ ਵੀਡੀਓ ਵਿੱਚ ਦਿਲਜੀਤ ਜਾਂ ਸਿੱਧੂ ਸੰਬੰਧੀ ਸਾਡੀ ਆਪਣੀ ਕੋਈ ਵੀ ਟਿੱਪਣੀ ਨਹੀਂ। ਦੋਨੋਂ ਹੀ ਗਾਇਕ ਸਾਡੇ ਲਈ ਸਤਿਕਾਰਯੋਗ ਨੇ। ਸਾਡਾ ਮਕਸਦ ਇਹਨਾਂ ਐਡਿਟ ਕਰਕੇ ਪਾਈਆਂ ਹੋਈਆਂ ਵੀਡੀਓਜ਼ ਦੀ ਅਸਲੀਅਤ ਬਾਰੇ ਦੱਸਣਾ ਸੀ। ਹੁਣ ਦੇਖੋ ਉਹ ਵੀਡੀਓ ਜਿਸ ਵਿੱਚ ਦਿਲਜੀਤ ਦੋਸਾਂਝ ਸਿੱਧੂ ਮੂਸੇਵਾਲਾ ਬਾਰੇ ਇਹ ਗੱਲ ਕਹਿ ਰਿਹਾ ਹੈ ਅਤੇ ਪੰਜਾਬੀ ਕਮਿਊਨਿਟੀ ਨੂੰ ਆਪਣਾ ਇੱਕ ਮਸ਼ਵਰਾ ਵੀ ਦੇ ਰਿਹਾ ਹੈ। ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਅਤੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ।
ਆਓ ਐਜ਼ ਏ ਪੰਜਾਬੀ ਕਮਿਊਨਿਟੀ ਆਪਾਂ ਤਾਂ ਸਾਰੇ ਇਕਜੁੱਟ ਹੋਈਏ, ਕੋਸ਼ਿਸ਼ ਕਰੀਏ ਇੱਕ ਦੂਜੇ ਤੇ ਉਂਗਲਾਂ ਨਾ ਚੱਕੀਏ, ਏਕੇ ਦਾ ਸਬੂਤ ਦਈਏ, ਕਿਉਂਕਿ ਸਾਨੂੰ ਵੰਡਣ ਵਾਲੇ ਤਾਂ ਪਹਿਲਾਂ ਹੀ ਬਹੁਤ ਹੈ, ਉਹਨਾਂ ਦਾ ਪਹਿਲਾਂ ਹੀ ਬਹੁਤ ਜ਼ੋਰ ਲੱਗਿਆ ਸਾਨੂੰ ਵੰਡਣ ਲਈ। ਸੋ ਆਪਸ 'ਚ ਨਾ ਲੜੀਏ। ਸੋ ਜਿਨ੍ਹਾਂ ਦਾ ਜ਼ੋਰ ਲੱਗਾ ਉਹਨਾਂ ਲਈ ਉਹ ਮੂਸੇ ਵਾਲਾ ਨਾਮ ਦਿਲਾਂ ਉੱਤੇ ਲਿਖਿਆ, ਬਾਈ ਖਾਸਾ ਜ਼ੋਰ ਲੱਗ ਜੂ ਮਿਟਾਉਣ ਵਾਸਤੇ।